ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਉਹਨਾਂ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਕਿ ਮੇਰੀ ਵੀਡੀਓ ਨੂੰ ਲਾਈਕ ਕੀਤਾ ਹੈ, ਸ਼ੇਅਰ ਕੀਤਾ ਹੈ, ਸਬਸਕ੍ਰਾਈਬ ਕੀਤਾ ਹੈ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ ਤੇ ਉਹਨਾਂ ਨੂੰ ਹਮੇਸ਼ਾ ਖੁਸ਼ੀਆਂ ਦੇਵੇ। ਹਾਂਜੀ, ਮੇਰੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸਾਹਿਬਜ਼ਾਦਿਆਂ ਦੀ ਕੁਰਬਾਨੀ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ। ਅੱਜ ਦੀ ਤਰੀਕ ਦੇ ਵਿੱਚ ਜੀ, ਅੱਜ 11 ਪੋਹ ਹੈ, ਅੱਜ ਦੀ ਤਰੀਕ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ ਤੇ ਗੰਗੂ ਜਿਹੜਾ ਸੀਗਾ, ਉਹਨਾਂ ਦਾ ਰਸੋਈਆ ਸੀਗਾ ਮਾਤਾ ਗੁਜਰੀ ਜੀ ਦਾ, ਮਤਲਬ ਗੁਰੂ ਘਰ ਦਾ, ਉਹ ਉਹਨਾਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਅੱਜ ਦੇ ਦਿਨ ਪੇਸ਼ ਕਰਦਾ ਹੈ। ਤੇ ਜਦੋਂ ਉਹ ਦੋਨੋਂ ਸਾਹਿਬਜ਼ਾਦੇ ਆਉਂਦੇ ਹਨ ਤਾਂ ਉਹ ਜੈਕਾਰੇ ਛੱਡਦੇ ਆਉਂਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉੱਚੀ ਉੱਚੀ ਜੈਕਾਰੇ ਛੱਡਦੇ ਆਉਂਦੇ ਹਨ। ਤਾਂ ਜੋ ਉਹਨਾਂ ਦਾ ਸੁੱਚਾ ਨੰਦ ਹੁੰਦਾ ਹੈ, ਮਤਲਬ ਕਿ ਜਿਹੜਾ ਵਜ਼ੀਰ ਖਾਨ ਦਾ, ਉਹ ਕਹਿੰਦਾ ਹੈ ਕਿ ਇਹ ਸੂਬਾ ਸਰਹੰਦ ਦੀ ਕਚਹਿਰੀ ਹੈ, ਇਸ ਦੇ ਵਿੱਚ ਕਿਸੇ ਹੋਰ ਧਰਮ ਦੇ ਜੈਕਾਰੇ ਨਹੀਂ ਛੱਡੇ ਜਾਂਦੇ। ਜਿਹੜੇ ਸੂਬਾ ਸਰਹੰਦ ਨੇ, ਇਹਨਾਂ ਨੂੰ ਸਲਾਮ ਕਰੋ ਔਰ ਸਿਰ ਝੁਕਾਓ ਇਹਨਾਂ ਦੇ ਅੱਗੇ। ਸਾਹਿਬਜ਼ਾਦਿਆਂ ਨੇ ਕਿਹਾ ਕਿ ਅਸੀਂ ਆਪਣੇ ਧਰਮ ਤੋਂ ਬਿਨਾਂ ਹੋਰ ਕਿਸੇ ਅੱਗੇ ਸਿਰ ਨਹੀਂ ਝੁਕਾਉਂਦੇ। ਅਸੀਂ ਆਪਣੇ ਧਰਮ ਨੂੰ ਹੀ ਉੱਤਮ ਮੰਨਦੇ ਹਾਂ। ਜਿਸ ਦਾ ਜਿਹੜਾ ਵੀ ਕੋਈ ਧਰਮ ਹੁੰਦਾ ਹੈ, ਉਹ ਉਸੇ ਨੂੰ ਹੀ ਮੰਨਦਾ ਹੈ ਤੇ ਉਸੇ ਦੇ ਹੀ ਜੈਕਾਰੇ ਛੱਡਦਾ। ਉਹ ਫਿਰ ਵਾਰ-ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਛੱਡਦੇ ਹਨ। ਛੋਟੇ ਸਾਹਿਬਜ਼ਾਦੇ ਜੋ ਨੇ, ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਛੋਟੀ ਜਿਹੀ ਉਮਰ ਦੇ ਹਨ। ਇੱਕ ਦੀ ਉਮਰ 7 ਸਾਲ ਦੀ ਹੈ ਅਤੇ ਇੱਕ ਦੀ ਉਮਰ 9 ਸਾਲ ਦੀ ਹੈ। ਇਹਨਾਂ ਨੂੰ ਮਤਲਬ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਧਰਮ ਛੱਡ ਦਿਓ ਤੇ ਮੁਸਲਮਾਨ ਬਣ ਜਾਓ। ਲੇਕਿਨ ਬੱਚੇ ਕਹਿੰਦੇ ਹਨ ਕਿ ਅਸੀਂ ਮਰਨੋਂ ਮਰ ਜਾਵਾਂਗੇ, ਲੇਕਿਨ ਆਪਣਾ ਧਰਮ ਨਹੀਂ ਛੱਡਾਂਗੇ। ਸਾਡੇ ਦਾਦਾ ਜੀ ਨੇ ਦਿੱਲੀ ਦੇ ਵਿੱਚ ਆਪਣਾ ਸੀਸ ਦਿੱਤਾ ਹੈ, ਸਾਡੇ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਹਨ, ਅਸੀਂ ਵੀ ਆਪਣਾ ਧਰਮ ਨਹੀਂ ਛੱਡਾਂਗੇ। ਸਾਨੂੰ ਸਾਡੇ ਦਾਦਾ ਜੀ, ਅਸੀਂ ਆਪਣੇ ਦਾਦਾ ਜੀ ਦੀ ਰਾਹ 'ਤੇ ਹੀ ਚੱਲਾਂਗੇ। ਉਹਨਾਂ ਨੂੰ ਬਹੁਤ ਮਨਾਇਆ ਜਾਂਦਾ, ਬਹੁਤ ਲਾਲਚ ਦਿੱਤੇ ਜਾਂਦੇ ਹਨ ਕਿ ਤੁਹਾਨੂੰ ਵਧੀਆ ਵਧੀਆ ਮਹਿਲ ਮਿਲਣਗੇ ਰਹਿਣ ਦੇ ਲਈ ਤੇ ਤੁਸੀਂ ਇੰਨੇ ਤਸੀਹੇ ਝੱਲਦੇ ਆ ਰਹੇ ਹੋ, ਇੰਨੇ ਔਖੇ ਹੋ ਕੇ ਆ ਰਹੇ ਹੋ, ਤੁਸੀਂ ਆਪਣਾ ਜਿਹੜਾ ਹੈਗਾ ਈਨ ਮੰਨ ਲਓ ਤੇ ਸਾਡੇ ਅੱਗੇ ਝੁਕ ਜਾਓ ਔਰ ਆਪਣਾ ਮੁਸਲਮਾਨ ਧਰਮ ਜਿਹੜਾ ਧਾਰਨ ਕਰ ਲਓ। ਲੇਕਿਨ ਉਹ ਬੱਚੇ ਜਿਹੜੇ ਨੇਗੇ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਨ, ਉਹ ਇਸ ਲਈ ਨਹੀਂ ਮੰਨਦੇ ਅਤੇ ਜੈਕਾਰੇ ਛੱਡਦੇ ਹਨ। ਉਹਨਾਂ ਨੂੰ ਬਹੁਤ ਮਨਾਇਆ ਜਾਂਦਾ ਹੈ, ਡਰਾਇਆ ਵੀ ਜਾਂਦਾ ਹੈ, ਧਮਕਾਇਆ ਵੀ ਜਾਂਦਾ ਹੈ, ਪਿਆਰ ਨਾਲ ਵੀ ਮਨਾਇਆ ਜਾਂਦਾ, ਲੇਕਿਨ ਉਹ ਨਹੀਂ ਮੰਨਦੇ।
ਚਲੋ ਜੀ, ਕਚਹਿਰੀ ਤੋਂ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਮਾਤਾ ਗੁਜਰੀ ਕੋਲ ਠੰਡੇ ਬੁਰਜ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਕਿ ਇਹ ਬੱਚੇ ਜਦੋਂ ਤੱਕ ਨਹੀਂ ਮੰਨਦੇ, ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਵੇ, ਇਹਨਾਂ ਦੀ ਦਾਦੀ ਜੀ ਨੂੰ ਅਤੇ ਬੱਚਿਆਂ ਨੂੰ। ਠੰਡਾ ਬੁਰਜ ਮਤਲਬ ਕਿ ਆਲੇ ਦੁਆਲੇ ਜਿਹੜੇ ਨੇ ਕੋਈ ਵੀ ਬਾਰੀ ਤਾਕੀ ਨਹੀਂ ਹੈਗੀ, ਸਾਰੇ ਪਾਸੇ ਠੰਡੀਆਂ ਹਵਾਵਾਂ ਆਉਂਦੀਆਂ ਨੇ। ਪੋਹ ਦਾ ਮਹੀਨਾ ਹੈ, ਧੁੰਦ ਪੈਂਦੀ ਹੈ ਔਰ ਇੰਨੀ ਜ਼ਿਆਦਾ ਸਰਦੀ ਹੈ ਕਿ ਨਾ ਉਹਨਾਂ ਨੇ ਹੁਕਮ ਸੁਣਾਇਆ ਕਿ ਨਾ ਇਹਨਾਂ ਬੱਚਿਆਂ ਨੂੰ ਕੁਛ ਖਾਣ ਨੂੰ ਦਿੱਤਾ ਜਾਵੇ, ਨਾ ਕੋਈ ਇਹਨਾਂ ਦੇ ਉੱਪਰ ਮੋਟਾ ਕੱਪੜਾ ਦਿੱਤਾ ਜਾਵੇ ਅਤੇ ਨਾ ਹੀ ਕੁਛ ਪਾਉਣ ਨੂੰ ਦਿੱਤਾ ਜਾਵੇ। ਇਹਨਾਂ ਦੀ ਕਚਹਿਰੀ ਦੁਬਾਰਾ ਕੱਲ੍ਹ ਨੂੰ ਫਿਰ ਲਗਾਈ ਜਾਵੇ। ਚਲੋ ਜੀ, ਇਸੇ ਤਰ੍ਹਾਂ ਹੀ ਸਾਹਿਬਜ਼ਾਦਿਆਂ ਨੂੰ ਜਿਹੜਾ ਹੈਗਾ ਅਗਲੇ ਰਾਤ ਨੂੰ ਮਾਤਾ ਗੁਜਰੀ ਕੋਲ ਰਹਿੰਦੇ ਨੇ ਅਤੇ ਬਹੁਤ ਮਤਲਬ ਕਿ ਵਿਚਾਰੇ ਉਹ ਹੁੰਦੇ ਨੇ ਸਾਰਾ। ਮਾਤਾ ਗੁਜਰੀ ਉਹਨਾਂ ਨੂੰ ਪੁੱਛਦੇ ਨੇ ਕਿ ਉਹਨਾਂ ਦੇ ਦਾਦੀ ਜੀ ਵੀ ਅੱਜ ਫਿਰ ਕਚਹਿਰੀ ਵਿੱਚ ਕੀ ਹੋਇਆ, ਤਾਂ ਉਹ ਸਾਰਾ ਕੁਛ ਦੱਸਦੇ ਹਨ ਕਿ ਉਹ ਸਾਨੂੰ ਈਨ ਮਨਾਉਂਦੇ ਹਨ, ਆਪਣੇ ਧਰਮ ਦੇ ਲਈ, ਮੁਸਲਮਾਨ ਬਣਾਉਣ ਲਈ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਅਸੀਂ ਆਪਣਾ ਧਰਮ ਨਹੀਂ ਛੱਡਣਾ। ਉਹਨਾਂ ਦੀ ਦਾਦੀ ਜੀ ਉਹਨਾਂ ਨੂੰ ਸਾਰੀ ਰਾਤ ਇਹੀ ਸਿੱਖਿਆ ਦਿੰਦੀ ਹੈ, ਸਾਰੇ ਗੁਰੂਆਂ ਦੀਆਂ ਕਥਾਵਾਂ ਸੁਣਾਉਂਦੀ ਹੈ ਅਤੇ ਕਹਿੰਦੀ ਹੈ ਕਿ ਅਸੀਂ ਧਰਮ ਨਹੀਂ ਛੱਡਣਾ, ਸਾਡੇ ਗੁਰੂਆਂ ਨੇ, ਸਾਡੇ ਪੀਰ ਪੈਗੰਬਰਾਂ ਨੇ, ਸਾਰੇ ਵੱਡੇ ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਹਨ ਅਤੇ ਸਿੱਖਾਂ ਆਪਣੀ ਸਿੱਖੀ ਦੀ ਖਾਤਰ, ਤਾਂ ਤੁਸੀਂ ਨਹੀਂ ਮੰਨਣੀ, ਚਾਹੇ ਕੁਛ ਮਰਜ਼ੀ ਹੋ ਜਾਵੇ, ਆਪਾਂ ਧਰਮ ਨਹੀਂ ਛੱਡਣਾ, ਆਪਣੇ ਧਰਮ 'ਤੇ ਅੜੇ ਰਹਿਣਾ ਹੈ। ਤਾਂ ਉਹ ਇਸੇ ਤਰ੍ਹਾਂ ਹੀ ਰਾਤ ਲੰਘ ਜਾਂਦੀ ਹੈ। ਜਦੋਂ ਸਵੇਰ ਹੁੰਦੀ ਹੈ, ਫਿਰ ਦੁਬਾਰਾ ਉਹਨਾਂ ਨੂੰ ਕਚਹਿਰੀ ਦੇ ਵਿੱਚ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾਂਦਾ ਹੈ। ਉੱਥੇ ਵੀ ਉਹਨਾਂ ਨੂੰ ਫਿਰ ਵਾਰ-ਵਾਰ ਇਹੀ ਗੱਲਾਂ ਕਹੀਆਂ ਜਾਂਦੀਆਂ ਹਨ, ਲੇਕਿਨ ਬੱਚੇ ਜਿਹੜੇ ਨੇਗੇ ਉਹ ਇਸ ਗੱਲ ਨੂੰ ਨਹੀਂ ਮੰਨਦੇ ਅਤੇ ਉਹ ਕਹਿੰਦੇ ਹਨ ਕਿ ਅਸੀਂ ਕਿਸੇ ਅੱਗੇ ਸਿਰ ਨਹੀਂ ਝੁਕਾਵਾਂਗੇ, ਸਿਰਫ ਆਪਣੇ ਗੁਰੂ ਦੇ ਅੱਗੇ ਸੀਸ ਝੁਕਾਵਾਂਗੇ, ਆਪਣੇ ਗੁਰੂ ਪਿਤਾ ਦੇ ਅੱਗੇ ਸੀਸ ਝੁਕਾਵਾਂਗੇ, ਹੋਰ ਕਿਸੇ ਧਰਮ ਅੱਗੇ ਸੀਸ ਨਹੀਂ ਝੁਕਾਵਾਂਗੇ। ਤਾਂ ਕੀ ਕੀਤਾ ਜਾਂਦਾ, ਜਦੋਂ ਉਹ ਕਚਹਿਰੀ ਜਾਂਦੇ ਹਨ ਤਾਂ ਵੱਡਾ ਦਰਵਾਜ਼ਾ ਜੋ ਹੈ ਬੰਦ ਕਰ ਦਿੱਤਾ ਜਾਂਦਾ ਹੈ ਅਤੇ ਛੋਟਾ ਦਰਵਾਜ਼ਾ ਜੋ ਹੈ ਉਹ ਖੋਲ੍ਹ ਦਿੱਤਾ ਜਾਂਦਾ ਹੈ ਅਤੇ ਜਿਹੜੇ ਮੂਹਰੇ ਦਰਬਾਰ ਦੇ ਮੂਹਰੇ ਖੜ੍ਹੇ ਹੁੰਦੇ ਨੇ ਪਹਿਰੇਦਾਰ, ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਹਨਾਂ ਨੂੰ ਦੱਸੋ ਕਿ ਇਸ ਛੋਟੇ ਦਰਵਾਜ਼ੇ ਵਿੱਚ ਦੀ ਕਿਵੇਂ ਲੰਘਣਾ ਹੈ। ਪਹਿਲਾਂ ਸੀਸ ਨੀਚੇ ਕਰਨਾ ਹੈ ਅਤੇ ਫਿਰ ਆਪਣੇ ਆਪ ਨੂੰ ਲੰਘਾਉਣਾ ਹੈ। ਲੇਕਿਨ ਉਹ ਜਿਹੜੇ ਛੋਟੇ ਸਾਹਿਬਜ਼ਾਦੇ ਹੁੰਦੇ ਹਨ, ਉਹ ਦੇਖਦੇ ਹਨ ਕਿ ਕਿਸ ਤਰ੍ਹਾਂ ਇਹ ਲੰਘ ਰਹੇ ਹਨ, ਪਰ ਉਹ ਕਹਿੰਦੇ ਹਨ ਕਿ ਅਸੀਂ ਕਿਸੇ ਅੱਗੇ ਸੀਸ ਨਹੀਂ ਝੁਕਾਉਣਾ। ਇਸ ਲਈ ਉਹ ਛੋਟਾ ਸਾਹਿਬਜ਼ਾਦਾ ਵੱਡੇ ਸਾਹਿਬਜ਼ਾਦੇ ਵੱਲ ਦੇਖਦਾ ਹੈ, ਫਤਿਹ ਸਿੰਘ ਜ਼ੋਰਾਵਰ ਵੱਲ ਦੇਖਦੇ, ਜ਼ੋਰਾਵਰ ਸਿੰਘ ਜੀ ਫਤਿਹ ਸਿੰਘ ਜੀ ਵੱਲ ਦੇਖਦੇ ਨੇ ਕਿ ਕਿਸ ਤਰ੍ਹਾਂ ਮਤਲਬ ਕਿ ਲੰਘ ਰਹੇ ਨੇ ਅਤੇ ਨਾਲੇ ਇੱਕ ਦੂਜੇ ਵੱਲ ਹੱਸ ਰਹੇ ਨੇ। ਅਤੇ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤਾਂ ਜਿਹੜਾ ਛੋਟਾ ਸਾਹਿਬਜ਼ਾਦਾ ਹੁੰਦੇ ਨੇਗੇ ਫਤਿਹ ਸਿੰਘ ਜੀ, ਅਤੇ ਉਹ ਕੀ ਕਰਦੇ ਨੇ, ਪਹਿਲਾਂ ਆਪਣਾ ਇੱਕ ਪੈਰ ਜਿਹੜਾ ਹੈਗਾ ਉਹ ਸੂਬਾ ਸਰਹੰਦ ਵੱਲ ਕਰਕੇ ਅੰਦਰ ਵੜਦੇ ਨੇ। ਅਤੇ ਇਸ ਤਰ੍ਹਾਂ ਸੂਬਾ ਸਰਹੰਦ ਦੇ ਸਾਹਮਣੇ ਜਦੋਂ ਉਸ ਦੀ ਸਾਹਿਬਜ਼ਾਦੇ ਦੀ ਜੁੱਤੀ ਆਉਂਦੀ ਹੈ ਤਾਂ ਉਸਨੂੰ ਹੋਰ ਵੀ ਗੁੱਸਾ ਚੜ੍ਹ ਜਾਂਦਾ ਹੈ। ਇਸ ਤਰ੍ਹਾਂ ਦੋਨੋਂ ਸਾਹਿਬਜ਼ਾਦੇ ਜਿਹੜੇ ਨੇ ਪਹਿਲਾਂ ਪੈਰ ਅੰਦਰ ਕਰਦੇ ਨੇ, ਬਾਅਦ ਦੇ ਵਿੱਚ ਆਪਣੇ ਸੀਸ ਅੰਦਰ ਕਰਕੇ ਜਾਂਦੇ ਹਨ ਔਰ ਜੈਕਾਰੇ ਛੱਡਦੇ ਜਾਂਦੇ ਹਨ। ਅਤੇ ਫਿਰ ਵੀ ਉਹਨਾਂ ਨੂੰ ਬਹੁਤ ਮਨਾਇਆ ਜਾਂਦਾ ਹੈ, ਡਰਾਇਆ ਵੀ ਜਾਂਦਾ ਹੈ, ਧਮਕਾਇਆ ਵੀ ਜਾਂਦਾ, ਲੇਕਿਨ ਉਹ ਆਪਣੇ ਧਰਮ 'ਤੇ ਅੜੇ ਰਹਿੰਦੇ ਹਨ ਕਿ ਅਸੀਂ ਆਪਣੇ ਗੁਰੂ ਦਾਦਾ ਜੀ ਦੇ ਰਸਤਿਆਂ 'ਤੇ ਹੀ ਚੱਲਣਾ ਹੈ। ਜਿਵੇਂ ਹੀ ਸਾਡੇ ਦਾਦਾ ਜੀ ਨੇ ਸਿੱਖ ਧਰਮ ਦੀ ਖਾਤਰ ਆਪਣਾ ਸੀਸ ਵਾਰ ਦਿੱਤਾ ਹੈ, ਅਸੀਂ ਵੀ ਹਿੰਦੂ ਧਰਮ ਦੀ ਖਾਤਰ ਸੀਸ ਵਾਰ ਦਿੱਤਾ ਹੈ, ਅਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਧਰਮ 'ਤੇ ਅਟੱਲ ਰਹਿਣਾ ਹੈ। ਅਤੇ ਉਹਨਾਂ ਨੂੰ ਫਿਰ ਬਹੁਤ ਕੁਛ ਕਿਹਾ ਵੀ ਜਾਂਦਾ ਹੈ ਕਿ ਤੁਹਾਡੇ ਨਾਲ ਐਵੇਂ ਕੀਤਾ ਜਾਵੇਗਾ, ਐਵੇਂ ਕੀਤਾ ਜਾਵੇਗਾ। ਸੂਬਾ ਸਰਹੰਦ ਉਹਨਾਂ ਮਤਲਬ ਕਿ ਹੁਕਮ ਵੀ ਦਿੰਦਾ ਹੈ ਕਿ ਇਹਨਾਂ ਦੇ ਉੱਪਰ ਤਸ਼ੱਦਦ ਕੀਤਾ ਜਾਵੇ, ਇਹਨਾਂ ਨੂੰ ਮਨਾਇਆ ਜਾਵੇ, ਕਿਵੇਂ ਨਾ ਕਿਵੇਂ ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਇਹ ਡਰ ਕੇ ਜਿਹੜੇ ਨੇ ਇਹ ਆਪਣਾ ਧਰਮ ਕਬੂਲ ਕਰ ਲੈਣ। ਲੇਕਿਨ ਦਾਦੀ ਮਾਂ ਨੇ ਜੋ ਉਹਨਾਂ ਨੂੰ ਸਿੱਖਿਆ ਦਿੱਤੀ ਹੁੰਦੀ ਆ, ਉਸ ਦੇ ਉੱਤੇ ਖਰੇ ਉਤਰਦੇ ਹਨ। ਅਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਨੂੰ ਕੰਧਾਂ ਦੇ ਵਿੱਚ ਚਿਣਵਾਇਆ ਜਾਵੇਗਾ, ਇਸ ਤਰ੍ਹਾਂ ਕਰਿਆ ਜਾਏਗਾ, ਇਹ ਕਰਿਆ ਜਾਏਗਾ, ਲੇਕਿਨ ਉਹ ਬਿਲਕੁਲ ਵੀ ਨਹੀਂ ਡਰਦੇ। ਤਾਂ ਕਾਜ਼ੀ ਸਾਹਿਬ ਨੂੰ ਬੁਲਾਇਆ ਜਾਂਦਾ। ਕਾਜ਼ੀ ਸਾਹਿਬ ਕਹਿੰਦੇ ਹਨ ਕਿ ਇਹ ਆਪਣੇ ਧਰਮ ਤੋਂ ਬਿਲਕੁਲ ਵੀ ਪਿੱਛੇ ਨਹੀਂ ਹਟਦੇ ਅਤੇ ਹੁਣ ਇਹਨਾਂ ਦਾ ਕੀ ਕੀਤਾ ਜਾਵੇ, ਤਾਂ ਇਹਨਾਂ ਬੱਚਿਆਂ ਨੂੰ ਕੀ ਸਜ਼ਾ ਦਿੱਤੀ ਜਾਵੇ? ਤਾਂ ਅੱਗੋਂ ਜਿਹੜੇ ਮਤਲਬ ਜਿਹੜਾ ਸੁੱਚਾ ਨੰਦ ਹੁੰਦਾ, ਉਸਦਾ ਦਿਮਾਗ ਕੰਮ ਕਰਦਾ, ਉਹ ਕਹਿੰਦਾ ਹੈ ਕਿ ਜਿਹੜਾ ਮਲੇਰਕੋਟਲੇ ਦਾ ਨਵਾਬ ਹੈ, ਉਸ ਨੂੰ ਬੁਲਾਇਆ ਜਾਵੇ। ਉਸਦੇ ਦੋ ਭਰਾ ਜਿਹੜੇ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਹਨ, ਉਹਨਾਂ ਨੂੰ ਬੁਲਾਇਆ ਜਾਵੇ, ਉਹ ਹੀ ਇਹਨਾਂ ਨੂੰ ਫਤਵਾ ਸੁਣਾਉਣਗੇ। ਜੋ ਵੀ ਇਹਨਾਂ ਨੂੰ ਸਜ਼ਾ ਦੇਣੀ ਹੈ, ਉਹਨਾਂ ਦੇ ਮੁਤਾਬਕ ਹੀ ਦਿੱਤੀ ਜਾਵੇਗੀ। ਉਹ ਆਪਣੇ ਭਰਾਵਾਂ ਦਾ ਬਦਲਾ ਜਿਹੜਾ ਹੈਗਾ ਇਹਨਾਂ ਤੋਂ ਲੈ ਸਕਦੇ ਹਨ। ਲੇਕਿਨ ਜਦੋਂ ਉਹਨੂੰ ਬੁਲਾਇਆ ਜਾਂਦਾ ਹੈ ਤਾਂ ਮਲੇਰਕੋਟਲੇ ਦਾ ਨਵਾਬ ਜੋ ਹੈ ਉਹ ਆ ਜਾਂਦਾ ਹੈ। ਜਦੋਂ ਉਸਨੂੰ ਕਿਹਾ ਜਾਂਦਾ ਹੈ ਕਿ ਇਹਨਾਂ ਬੱਚਿਆਂ ਨੂੰ ਕੀ ਸਜ਼ਾ ਦਿੱਤੀ ਜਾਵੇ, ਤੁਸੀਂ ਆਪਣੇ ਮੁਤਾਬਕ ਇਹਨਾਂ ਨੂੰ ਸਜ਼ਾ ਦੇ ਸਕਦੇ ਹੋ, ਸਾਡੇ ਵੱਲੋਂ ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਤਾਂ ਉਹ ਕਹਿੰਦਾ ਹੈ ਕਿ ਜੋ ਬਾਪ ਵੱਲੋਂ ਕੀਤੀ ਗਈ ਗਲਤੀ ਹੈ, ਉਸ ਦਾ ਮਤਲਬ ਕਿ ਬਦਲਾ ਜਿਹੜਾ ਉਸ ਬਾਪ ਤੋਂ ਲੈਣਾ ਚਾਹੀਦਾ, ਉਸਦੇ ਬੱਚਿਆਂ ਤੋਂ ਨਹੀਂ ਲੈਣਾ ਚਾਹੀਦਾ। ਇੰਨੇ ਛੋਟੇ ਛੋਟੇ ਬੱਚਿਆਂ ਤੋਂ ਆਪਾਂ ਕੀ ਬਦਲਾ ਲਵਾਂਗੇ? ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਜਦੋਂ ਦਰਬਾਰ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਵਜੀਦ ਖਾਨ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਅਤੇ ਉਹ ਕਹਿੰਦਾ ਹੈ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਇਹਨਾਂ ਨੂੰ ਛੱਡਿਆ ਨਹੀਂ ਜਾਵੇਗਾ। ਪਰ ਚਲੋ, ਕਿਹਾ ਜਾਂਦਾ, ਸੁੱਚਾ ਨੰਦ ਕਹਿੰਦਾ ਹੈ, ਕਹਿੰਦਾ ਜੇ ਆਪਾਂ ਇਹਨੂੰ ਛੱਡ ਦਈਏ ਤਾਂ ਮੈਨੇ ਇਹਨਾਂ ਤੋਂ ਦੋ ਸਵਾਲ ਪੁੱਛਣੇ ਹਨ।
ਤਾਂ ਉਹ ਸਾਹਿਬਜ਼ਾਦਿਆਂ ਨੂੰ ਕਹਿੰਦਾ ਹੈ ਕਿ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਤਾਂ ਸਾਹਿਬਜ਼ਾਦੇ ਕਹਿੰਦੇ ਹਨ ਕਿ ਅਸੀਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਵਾਂਗੂ ਨਵੀਂ ਫੌਜ ਬਣਾਵਾਂਗੇ, ਫੌਜ ਬਣਾ ਕੇ ਮੁਗਲਾਂ ਦਾ ਮੁਕਾਬਲਾ ਕਰਾਂਗੇ ਔਰ ਆਪਣੇ ਸਿੱਖ ਧਰਮ ਨੂੰ ਕਾਇਮ ਕਰਾਂਗੇ। ਤੇ ਇਸੇ ਤਰ੍ਹਾਂ ਜਦੋਂ ਇਹ ਗੱਲ ਸੁਣਦੇ ਹਨ ਤਾਂ ਸੂਬਾ ਸਰਹੰਦ ਭੜਕ ਜਾਂਦਾ ਹੈ। ਉਹ ਕਹਿੰਦਾ ਹੈ ਕਿ ਇਹ ਛੋਟੇ ਛੋਟੇ ਬੱਚੇ ਹਨ, ਗੱਲਾਂ ਇੰਨੀਆਂ ਵੱਡੀਆਂ ਵੱਡੀਆਂ ਕਰਦੇ ਹਨ, ਤਾਂ ਇਹ ਤਾਂ ਇੱਕ ਤਰ੍ਹਾਂ ਜਿਵੇਂ ਕਹਿੰਦੇ ਨੇ ਸੱਪ ਦੇ ਸਪੋਲੀਏ ਹੀ ਹਨ। ਜੇ ਸਪੋਲੀਆਂ ਨੂੰ ਹੀ ਮਿੱਧ ਦਿੱਤਾ ਜਾਵੇ ਤਾਂ ਇਹ ਵੱਡੇ ਹੋ ਕੇ ਸੱਪ ਨਹੀਂ ਬਣਨਗੇ। ਇਸੇ ਕਰਕੇ ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਜਿਸ ਦੇ ਨਾਲ ਕਿ ਇਹ ਉੱਪਰ ਉੱਠਣ ਹੀ ਨਾ ਅਤੇ ਇੱਥੇ ਹੀ ਇਹਨਾਂ ਦਾ ਖਾਤਮਾ ਹੋ ਜਾਵੇ। ਤਾਂ ਉਹਨਾਂ ਨੂੰ ਕਾਜ਼ੀ ਸਾਹਿਬ ਨੂੰ ਬੁਲਾਇਆ ਜਾਂਦਾ ਕਿ ਤੁਸੀਂ ਇਹਨਾਂ ਨੂੰ ਫਤਵਾ ਪੜ੍ਹੋ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਜਾਵੇ ਔਰ ਨੀਹਾਂ ਦੇ ਵਿੱਚ ਚਿਣਵਾ ਕੇ ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਔਰ ਉਹਨਾਂ ਨੂੰ ਇਹ ਵੀ ਡਰਾਇਆ ਜਾਂਦਾ ਹੈ ਕਿ ਤੁਹਾਡੇ ਜਿਹੜੇ ਨੇਗੇ ਵੀ ਤੁਹਾਨੂੰ ਖਤਮ ਕਰਕੇ ਇਹੋ ਜਿਹੀ ਥਾਂ 'ਤੇ ਸੁੱਟਿਆ ਜਾਵੇਗਾ ਜਿੱਥੇ ਕਿ ਤੈਨੂੰ ਇੱਲ ਗਿਰਜਾਂ ਖਾ ਖਾ ਕੇ ਉੱਚੀਆਂ ਉੱਚੀਆਂ ਉਡਾਰੀਆਂ ਲਾਉਣਗੀਆਂ। ਤਾਂ ਬਾਬਾ ਫਤਿਹ ਸਿੰਘ ਜੀ ਅਤੇ ਜ਼ੋਰਾਵਰ ਸਿੰਘ ਜੀ ਕਹਿੰਦੇ ਹਨ ਕਿ ਉੱਚੀਆਂ ਉਡਾਰੀਆਂ, ਜਿੰਨੀਆਂ ਉੱਚੀਆਂ ਉਡਾਰੀਆਂ ਇੱਲਾਂ ਲਾਉਣਗੀਆਂ, ਉਨੇ ਹੀ ਉੱਚੇ ਸਿੱਖ ਪੰਥ ਦੇ ਨਿਸ਼ਾਨ ਝੁੱਲਣਗੇ। ਜਿੱਥੇ ਜਿੱਥੇ ਸਾਡੀਆਂ ਬੋਟੀਆਂ ਜਾ ਕੇ ਗਿਰਨਗੀਆਂ, ਉੱਥੇ ਉੱਥੇ ਗੁਰਦੁਆਰੇ ਬਣਨਗੇ, ਥਾਂ ਥਾਂ 'ਤੇ ਗੁਰਦੁਆਰੇ ਦੇ ਨਿਸ਼ਾਨ ਝੁੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਕੀ ਦੀ ਕਥਾ ਜੀ ਤੁਹਾਨੂੰ ਕੱਲ੍ਹ ਨੂੰ ਸੁਣਾਈ ਜਾਵੇਗੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ, ਕਿਸ ਤਰ੍ਹਾਂ ਉਹਨਾਂ ਨੇ ਸ਼ਹੀਦੀ ਦਿੱਤੀ ਅਤੇ ਉਹਨਾਂ ਨੂੰ ਫਤਵਾ, ਅੱਜ ਦੇ ਦਿਨ ਫਤਵਾ ਪੜ੍ਹਿਆ ਗਿਆ ਕਿ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਜਾਵੇ। ਔਰ ਫਿਰ ਉਹ ਸਾਰੀ ਰਾਤ ਮਾਤਾ ਗੁਜਰੀ ਜੀ ਦੇ ਚਰਨਾਂ ਦੇ ਵਿੱਚ ਬੱਚੇ ਬੈਠੇ ਰਹਿੰਦੇ ਹਨ, ਨਾ ਉਹ ਸੌਂਦੇ ਹਨ, ਨਾ ਜਾਗਦੇ ਹਨ। ਮਾਤਾ ਗੁਜਰੀ ਜੀ ਸਾਰੀ ਰਾਤ ਜਾਗ ਕੇ ਕੱਢਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਬੱਚਿਆਂ ਦਾ ਜੋ ਹੈ ਉਹ ਕੱਲ੍ਹ ਨੂੰ ਆਖਰੀ ਦਿਨ ਹੈ ਅਤੇ ਇਹਨਾਂ ਬੱਚਿਆਂ ਨੂੰ ਜਿਹੜੇ ਨੇਗੇ ਵੀ ਸ਼ਹੀਦ ਹੀ ਕੀਤਾ ਜਾਵੇਗਾ ਅਤੇ ਉਹਨਾਂ ਦਾ ਮਨ ਬਹੁਤ ਉਦਾਸ ਹੁੰਦਾ, ਲੇਕਿਨ ਉਹ ਫਿਰ ਵੀ ਬੱਚਿਆਂ ਨੂੰ ਹੌਸਲਾ ਦਿੰਦੇ ਹਨ। ਦੇਖੋ ਜੀ, ਛੋਟੇ ਛੋਟੇ ਸਾਹਿਬਜ਼ਾਦੇ ਜੋ ਬੱਚੇ ਨੇ, ਇਹਨਾਂ ਨੇ ਵੀ ਸਿੱਖ ਧਰਮ ਨੂੰ ਬਚਾਉਣ ਦੀ ਖਾਤਰ ਆਪਣੀਆਂ ਕੁਰਬਾਨੀਆਂ ਦਿੱਤੀਆਂ ਹਨ, ਪਰ ਇਹ ਨਹੀਂ ਮੰਨੀ। ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਦੇ ਮਹਾਂਵਾਕਾਂ ਅਨੁਸਾਰ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹਨ। ਧੰਨ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਉਹਨਾਂ ਦੇ ਸਾਹਿਬਜ਼ਾਦੇ, ਧੰਨ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਸਿੱਖ ਕੌਮ ਦੀ ਖਾਤਰ ਆਪਣੀਆਂ ਸ਼ਹੀਦੀਆਂ ਦਿੱਤੀਆਂ ਔਰ ਆਪਣੀਆਂ ਜਾਨਾਂ ਵਾਰੀਆਂ। ਸਾਡੀ ਸਿੱਖ ਕੌਮ ਇਸ ਸਮੇਂ ਦੇ ਵਿੱਚ ਦੁਨੀਆ ਦੇ ਵਿੱਚ ਤਾਂ ਹੀ ਰਾਜ ਕਰ ਰਹੀ ਹੈ, ਜੇਕਰ ਇਹਨਾਂ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।